ਸਾਰੇ ਭਗਤਾਂ ਨੂੰ ਪਹਿਲਾਂ ਤਾਂ ਜੈ ਮਾਤਾ ਦੀ। ਔਰ ਅੱਜ ਦੀ ਇਹ ਵੀਡੀਓ ਵੇਖ ਕੇ ਬਹੁਤ ਸਾਰੇ ਉਹਨਾਂ ਭਗਤਾਂ ਤੇ ਮਨਾਂ ਨੂੰ ਠੇਸ ਪਹੁੰਚੇਗੀ ਜਿਹੜੇ ਬੜੀ ਸ਼ਰਧਾ ਦੇ ਨਾਲ ਇਹ ਮਾਤਾ ਦੇ ਝੰਡੇ, ਤਸਵੀਰਾਂ ਲੈ ਕੇ ਮਾਤਾ ਚਿੰਤਪੁਰਨੀ ਮੰਦਿਰ ਪਹੁੰਚਦੇ ਨੇ। ਤਾਂ ਵੀਡੀਓ ਉਸ ਥਾਂ ਦੀ ਹੈ ਜਿੱਥੇ ਸੰਗਤ ਲਾਈਨ ਦੇ ਵਿੱਚ ਲੱਗ ਕੇ ਮੰਦਿਰ ਦੇ ਵਿੱਚ ਮਾਤਾ ਦੇ ਦਰਸ਼ਨਾਂ ਦੇ ਲਈ ਜਾਂਦੀ ਹੈ। ਤਾਂ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਜਗ੍ਹਾ ਤੋਂ ਇਹ ਵੀਡੀਓ ਬਣਾਈ ਗਈ ਹੈ। ਹੁਣ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜਿੱਥੇ ਲੋਕ ਜਿਹੜੇ ਨੇ, ਸ਼ਰਧਾਲੂ ਜਿਹੜੇ ਨੇ, ਨਤਮਸਤਕ ਹੋਣ ਦੇ ਲਈ ਜਾਂਦੇ ਨੇ, ਤਾਂ ਇੱਕ ਸ਼ਰਧਾ ਹੁੰਦੀ ਹੈ ਉਹਨਾਂ ਦੇ ਮਨਾਂ ਦੇ ਵਿੱਚ, ਔਰ ਸ਼ਰਧਾ ਦੇ ਮੁਤਾਬਕ ਹਰ ਕੋਈ ਇਸ ਤਰੀਕੇ ਦੇ ਨਾਲ ਝੰਡੇ ਲੈ ਕੇ ਉੱਥੇ ਪਹੁੰਚਦਾ ਹੈ। ਆਪਣੀਆਂ ਜਿਹੜੀਆਂ ਸੁੱਖਣਾ ਕੋਈ ਪੂਰੀ ਹੁੰਦੀ ਹੈ ਤਾਂ ਉਹ ਇਹਨਾਂ ਝੰਡਿਆਂ ਔਰ ਤਸਵੀਰਾਂ ਨੂੰ ਉੱਥੇ ਸ਼ਰਧਾ ਦੇ ਨਾਲ ਚੜ੍ਹਾਉਂਦਾ ਹੈ। ਪਰ ਜਿਸ ਤਰੀਕੇ ਦੇ ਨਾਲ ਇਹ ਝੰਡੇ ਜਾਂ ਜਿਹੜੀਆਂ ਭਗਵਾਨ ਦੀਆਂ ਤਸਵੀਰਾਂ ਇਸ ਜਗ੍ਹਾ ਤੇ ਸੁੱਟੀਆਂ ਗਈਆਂ ਨੇ, ਉਸ ਨੂੰ ਦੇਖ ਕੇ ਮਨ ਨੂੰ ਠੇਸ ਜ਼ਰੂਰ ਪਹੁੰਚਦੀ ਹੈ। ਤਾਂ ਕੱਲ੍ਹ ਮੇਰੇ ਆਸ-ਪਾਸ ਖੜ੍ਹੇ ਜਿੰਨੇ ਵੀ ਲੋਕ ਨੇ, ਉਹਨਾਂ ਦੇ ਮਨ ਦੇ ਵਿੱਚ ਵੀ ਇਹ ਇੱਕ ਵੱਡਾ ਸਵਾਲ ਸੀ। ਤਾਂ ਵੀਡੀਓ ਨੂੰ ਮੰਦਰ ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਤੱਕ ਜ਼ਰੂਰ ਪਹੁੰਚਾਓ, ਤਾਂ ਕਿ ਅੱਗੇ ਜਦੋਂ ਕੋਈ ਵੀ ਦਰਸ਼ਨ ਕਰਨ ਦੇ ਲਈ ਉੱਥੇ ਜਾਵੇ ਤਾਂ ਐਸੀ ਤਸਵੀਰ ਉੱਥੇ ਨਜ਼ਰ ਨਾ ਆਵੇ। ਸਾਰਿਆਂ ਨੂੰ ਇੱਕ ਵਾਰ ਫਿਰ ਜੈ ਮਾਤਾ ਦੀ, ਔਰ ਵੀਡੀਓ ਨੂੰ ਪੋਜ਼ਿਟਿਵ ਤਰੀਕੇ ਦੇ ਨਾਲ ਦੇਖਿਆ ਜਾਵੇ।